ਸਤਿ ਸ਼੍ਰੀ ਅਕਾਲ ਜੀ, Globalpunjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਜਨਰਲ ਸੈਕਟਰੀ ਨੇ ਕਾਹਲੋਂ, ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੰਗਣਾ ਰਣੌਤ, ਜੋ ਕਿ ਇਸ ਸਮੇਂ ਐਮਪੀ ਨੇ ਮੌਜੂਦਾ ਤੇ ਐਕਟਰ ਨੇ, ਉਹਨਾਂ ਨੂੰ ਨਸੀਹਤ ਦਿੱਤੀ ਹੈ। ਨਸੀਹਤ ਦਿੱਤੀ ਹੈ ਕਿ ਇਸ ਮਾਮਲੇ 'ਚ ਕਿ ਉਹ ਵਾਰ-ਵਾਰ ਪੰਜਾਬ ਦੇ ਬਾਰੇ, ਪੰਜਾਬੀਆਂ ਦੇ ਬਾਰੇ ਜਾਂ ਫਿਰ ਕਿਸਾਨਾਂ ਦੇ ਬਾਰੇ ਗਲਤ ਤਰੀਕੇ ਦੀ ਟਿੱਪਣੀ ਨਾ ਕਰੇ। ਪਿਛਲੇ ਦਿਨਾਂ ਦੇ ਵਿੱਚ 2021 ਦੇ ਦੌਰਾਨ ਕੰਗਣਾ ਰਣੌਤ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ 100-100 ਰੁਪਏ ਲੈ ਕੇ ਬੀਬੀਆਂ ਨੇ ਜਿਹੜੀਆਂ ਉਹ ਕਿਸਾਨ ਅੰਦੋਲਨ ਦੇ ਵਿੱਚ ਆਈਆਂ ਨੇ ਪੰਜਾਬ ਦੀਆਂ, ਜਿਸ ਨੂੰ ਲੈ ਕੇ ਉਹਨਾਂ ਦੇ ਉੱਪਰ ਕੇਸ ਦਰਜ ਹੋਇਆ ਤੇ ਹੁਣ ਉਸ ਕੇਸ ਨੂੰ ਰੱਦ ਕਰਨ ਦੀ ਜਿਹੜੀ ਅਪੀਲ ਸੀ ਕੰਗਣਾ ਰਣੌਤ ਦੀ, ਉਸ ਨੂੰ ਹੀ ਰੱਦ ਕਰ ਦਿੱਤਾ ਗਿਆ, ਯਾਨੀ ਕਿ ਕੇਸ ਚੱਲੇਗਾ। ਇਸ ਨੂੰ ਲੈ ਕੇ ਲਗਾਤਾਰ ਵੱਖ-ਵੱਖ ਪਾਰਟੀਆਂ ਨੇ ਆਪਣੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ। ਤਾਂ ਅਜਿਹੇ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸੈਕਟਰੀ ਨੇ ਜੋ ਉਹ ਵੀ ਕੰਗਣਾ ਰਣੌਤ ਨੂੰ ਨਸੀਹਤ ਦਿੰਦੇ ਨਜ਼ਰ ਆਏ। ਕੰਗਣਾ ਰਣੌਤ ਦੇ ਨਾਲ-ਨਾਲ ਜਨਰਲ ਸੈਕਟਰੀ ਦੇ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਮੈਂਬਰਾਂ ਦੇ ਲਈ ਖਾਸ ਤਰ੍ਹਾਂ ਦੀਆਂ ਸੁਵਿਧਾਵਾਂ ਇਸ ਵਾਰ ਕੀਤੀਆਂ ਗਈਆਂ ਨੇ, ਉਸ ਸੰਬੰਧਿਤ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਬੀਬੀ ਕੰਗਣਾ ਰਣੌਤ ਜਿਹੜੀ ਕਿ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰ ਮੈਨੂੰ ਲੱਗਦਾ ਕਿ ਉਹਨੂੰ ਵਿਵਾਦਿਤ ਬਿਆਨ ਦੇਣ ਦੇ ਵਿੱਚ ਸ਼ਾਇਦ ਪ੍ਰਸੰਨਤਾ ਮਿਲਦੀ ਹੈ, ਇਸ ਕਰਕੇ ਉਹ ਦਿੰਦੀ ਹੈ। ਜਦੋਂ ਕਿਸਾਨੀ ਅੰਦੋਲਨ ਲੱਗਿਆ ਸੀ 2021 ਦੇ ਵਿੱਚ, ਉਹਨੇ ਸਟੇਟਮੈਂਟ ਦਿੱਤੀ ਸੀ, ਜਿਹੜੀਆਂ ਸਾਡੀਆਂ ਮਾਤਾਵਾਂ ਉੱਥੇ ਬਾਰਡਰਾਂ ਦੇ ਉੱਤੇ ਬੈਠੀਆਂ ਸਨ, ਸਤਿਕਾਰਯੋਗ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਕਿਸਾਨਾਂ ਦੇ ਨਾਲ ਸੇਵਾ ਨਿਭਾ ਰਹੀਆਂ ਸਨ, ਤੇ ਉਹਨਾਂ ਨੇ ਬੀਬੀ ਮਹਿੰਦਰ ਕੌਰ ਮਾਤਾ ਜੀ ਦੀ, ਸਤਿਕਾਰਯੋਗ ਮਾਤਾ ਜੀ ਦੀ ਫੋਟੋ ਜਿਹੜੀ ਆ ਵਾਇਰਲ ਕਰਕੇ ਤੇ ਕਿਹਾ ਸੀ ਕਿ 100-100 ਰੁਪਏ ਦੇ ਵਿੱਚ ਇਹ ਦਿਹਾੜੀ ਤੇ ਆਉਂਦੀਆਂ। ਤੇ ਸਾਡੇ ਸਤਿਕਾਰਯੋਗ ਮਾਤਾ ਜੀ ਨੇ ਉਹਦੇ ਖਿਲਾਫ ਡੈਫੇਮੇਸ਼ਨ ਦਾ ਕੇਸ ਪਾਇਆ ਸੀ, ਜੋ ਕਿ ਹਾਈ ਕੋਰਟ ਦੇ ਵਿੱਚ ਅੱਜ ਉਸ ਨੂੰ ਰੱਦ ਕਰਨ ਦੇ ਲਈ ਕੰਗਣਾ ਰਣੌਤ ਨੇ ਜਿਹੜੀ ਅਪੀਲ ਪਾਈ ਸੀ, ਉਹਦੇ ਵਿੱਚ ਸੁਣਵਾਈ ਹੋਈ ਔਰ ਹਾਈ ਕੋਰਟ ਨੇ, ਕਿਉਂਕਿ ਮਾਨਯੋਗ ਅਦਾਲਤ ਇਸ ਗੱਲ ਨੂੰ ਸਮਝਦੇ ਆ ਕਿ ਜਿਹੜੀਆਂ ਮਾਤਾਵਾਂ ਭੈਣਾਂ ਜਿਹੜੀਆਂ 100-100 ਏਕੜਾਂ ਦੀਆਂ ਮਾਲਕ ਸੀ, ਜਿਨ੍ਹਾਂ ਦੇ ਕਰੋੜਾਂ ਦੇ ਉਹਨਾਂ ਦਾ ਖੇਤੀਬਾੜੀ ਦਾ ਕੰਮ ਸੀ ਔਰ ਉਹ ਵੀ ਉੱਥੇ ਬਾਰਡਰਾਂ ਤੇ ਬੈਠੀਆਂ ਸਨ, ਤੇ ਉਹਨਾਂ ਦੇ ਬਾਰੇ ਇਹੋ ਜਿਹੀ ਪੋਸਟ ਪਾਉਣੀ ਔਰ ਸਾਡੀ ਸਤਿਕਾਰਯੋਗ ਮਾਤਾਵਾਂ ਜਿਹੜਾ ਆਪਣਾ ਘਰ ਘਾਟ ਛੱਡ ਕੇ ਉੱਥੇ ਇੰਨਾ ਲੰਬਾ ਸਮਾਂ ਤੱਕ ਬੈਠੇ ਰਹੇ ਹੈ, ਬਲਕਿ ਇਸ ਦੇ ਕਿ ਉਹਨਾਂ ਦੀ ਤਾਰੀਫ ਕਰਨ ਦੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਉਹਨਾਂ ਨੂੰ ਡੀਫੇਮ ਕੀਤਾ ਗਿਆ। ਸੋ ਅੱਜ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਬਿਲਕੁਲ ਸਹੀ ਫੈਸਲਾ ਦਿੱਤਾ ਹੈ। ਅਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ, ਕੰਗਣਾ ਜੀ ਨੇ ਜੋ ਬਿਆਨ ਦਿੱਤਾ ਸੀ ਹਿਮਾਚਲ ਦੇ ਬਾਰੇ, ਪੰਜਾਬ ਦੇ ਬਾਰੇ ਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਆ ਉੱਥੇ ਕੇਵਲ ਵਿਧਵਾਵਾਂ ਹੈ, ਔਰ ਜਿਹੜੇ ਨਸ਼ਿਆਂ ਦੇ ਬਾਰੇ ਕੀਤੀ ਸੀ ਕਿ ਪੰਜਾਬ ਨਸ਼ਿਆਂ ਨੇ ਖਰਾਬ ਕਰਤਾ, ਹੁਣ ਪੰਜਾਬ ਵਾਲਿਆਂ ਨੇ ਨਸ਼ੇ ਹਿਮਾਚਲ 'ਚ ਭੇਜ ਦਿੱਤੇ ਆ। ਇਹ ਇਸ ਤਰ੍ਹਾਂ ਦੇ ਵਿਵਾਦ ਜਿਹੜੇ ਵਿਵਾਦਕ ਬਿਆਨ ਹੈ, ਉਹ ਇਹ ਦਿੰਦੇ ਰਹਿੰਦੇ ਆ। ਸੋ ਮੈਂ ਕੰਗਣਾ ਜੀ ਤੁਹਾਨੂੰ ਬੇਨਤੀ ਕਰਾਂਗਾ ਕਿ ਇਹ ਵਿਵਾਦਾਂ ਦੇ ਨਾਲ ਕੁਝ ਨਹੀਂ ਬਣਨਾ। ਇਹ ਵਿਵਾਦ ਛੱਡ ਕੇ ਤੁਸੀਂ ਹੁਣ ਇੱਕ ਸਿਰਫ ਐਕਟਰਸ ਨਹੀਂ ਹੋ, ਤੁਸੀਂ ਇਸ ਵੇਲੇ ਮੈਂਬਰ ਪਾਰਲੀਮੈਂਟ ਹੋ, ਲੱਖਾਂ ਲੋਕਾਂ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਔਰ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਵੀ ਤੁਹਾਡੇ ਮੂੰਹ ਦੇ ਵਿੱਚੋਂ ਸ਼ਬਦ ਨਿਕਲੇ, ਉਹ ਇੱਕ ਕਿਸੇ ਨੂੰ ਹਰਟ ਨਾ ਕਰੇ ਜਾਂ ਕਿਸੇ ਇੱਕ ਫਿਰਕੇ ਨੂੰ ਜਾਂ ਕਿਸੇ ਇੱਕ ਕਮਿਊਨਿਟੀ ਨੂੰ ਹਰਟ ਨਾ ਕਰੇ। ਇਸ ਤਰ੍ਹਾਂ ਦੇ ਬਿਆਨ ਨਾ ਦਿਆ ਕਰੋ, ਇਸ ਤੋਂ ਗੁਰੇਜ਼ ਕਰੋ, ਕਿਉਂਕਿ ਇਹ ਚੰਗਾ ਨਹੀਂ ਲੱਗਦਾ। ਸਮਾਜ ਦੇ ਵਿੱਚ ਵਿਚਰਦਿਆਂ ਤੁਸੀਂ ਇੱਕ ਰੋਲ ਮਾਡਲ ਵੀ ਬਣ ਸਕਦੇ ਹੋ ਔਰ ਤਾਂ ਹੀ ਬਣੋਗੇ ਜੇ ਤੁਸੀਂ ਚੰਗੇ ਬੋਲ ਬੋਲੋਗੇ। ਪਰ ਹਾਈ ਕੋਰਟ ਨੇ ਜੋ ਅੱਜ ਫੈਸਲਾ ਦਿੱਤਾ ਹੈ, ਮੈਂ ਉਹਦੀ ਸ਼ਲਾਘਾ ਕਰਦਾ।
ਸਰ, ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡੀਏ ਵਿੱਚ 5% ਦਾ ਜੋ ਵਾਧਾ ਕੀਤਾ ਗਿਆ ਮੁਲਾਜ਼ਮਾਂ ਦੇ ਲਈ, ਕੀ ਕਹਿਣਾ ਚਾਹੋਗੇ?
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਸਾਡੇ ਮੁਲਾਜ਼ਮ ਹਾਂ, ਉਹਨਾਂ ਨੂੰ ਅਸੀਂ ਹਮੇਸ਼ਾ ਹੀ ਪ੍ਰਮੁੱਖਤਾ ਦੇ ਨਾਲ ਜੋ ਵੀ ਉਹਨਾਂ ਦੇ ਹੱਕ ਬਣਦੇ ਆ, ਹਮੇਸ਼ਾ ਦਿੰਦੇ ਆ। ਔਰ ਸਾਡੀ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਨੂੰ ਆਰਥਿਕ ਤੌਰ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਸਾਹਮਣਾ ਨਾ ਕਰਨਾ ਪਵੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇੱਕ ਅਹਿਮ ਫੈਸਲਾ ਕੀਤਾ ਗਿਆ ਕਿ ਸਟਾਫ ਦਾ ਡੀਏ ਜਿਹੜਾ ਉਹ ਵਧਾਉਣਾ ਹੈ। ਸੋ 5% ਡੀਏ ਅਸੀਂ ਵਧਾਇਆ ਹੈ ਔਰ ਕੱਲ੍ਹ ਦੀ ਸਾਡੇ ਕੋਲ ਸਟਾਫ ਵੱਲੋਂ ਇੰਨੀਆਂ ਵੀਡੀਓ ਪਾ ਕੇ ਧੰਨਵਾਦ ਕੀਤਾ ਗਿਆ ਪ੍ਰਬੰਧਕਾਂ ਦਾ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ, ਕਿਉਂਕਿ ਅਸੀਂ ਤਨਖਾਹ ਜਿਹੜੀ ਆ ਉਹ 2-3 ਤਰੀਕ ਤੱਕ ਦਿੰਦੇ ਸੀ ਜਾਂ 5 ਤਰੀਕ ਤੱਕ ਦਿੰਦੇ ਸੀ। ਸੋ ਇਸ ਮਹੀਨੇ ਤਨਖਾਹ ਉਹਨਾਂ ਦੀ ਕੱਲ੍ਹ 31 ਤਰੀਕ ਨੂੰ ਉਹਨਾਂ ਦੇ ਖਾਤਿਆਂ 'ਚ ਚਲੀ ਗਈ। ਸੋ ਕੱਲ੍ਹ ਦੀਆਂ ਬਹੁਤ ਸਾਰੀਆਂ ਵੀਡੀਓ ਪਾ ਪਾ ਕੇ ਉਹਨਾਂ ਨੇ ਧੰਨਵਾਦ ਕੀਤਾ। ਮਕਸਦ ਇਹ ਆ ਕਿਉਂਕਿ ਗੁਰੂ ਘਰਾਂ ਦੀ ਸੇਵਾ ਕਰ ਰਹੇ ਆ, ਗੁਰੂ ਘਰਾਂ ਦੀ ਸੇਵਾ ਇਹਨਾਂ ਟਹਿਲੀਆਂ ਦੇ ਸਿਰ ਤੇ, ਸੇਵਾਦਾਰਾਂ ਦੇ ਸਿਰ ਤੇ ਜਾਂ ਦਫ਼ਤਰਾਂ ਦੇ ਕੰਮ ਜਿਹੜੇ ਆ, ਉਹ ਸਾਰੇ ਸੰਗਤ ਦੇ ਕੰਮ ਇਹਨਾਂ ਨੇ ਕਰਨੇ ਹੁੰਦੇ ਆ। ਤੇ ਜੇ ਇਹ ਖੁਸ਼ ਹੋਣਗੇ ਤੇ ਮੈਂ ਸਮਝਦਾ ਕਿ ਪ੍ਰਸੰਨਤਾ ਦੇ ਨਾਲ ਸੰਗਤ ਦੀ ਸੇਵਾ ਕਰਨਗੇ। ਸੋ ਸਾਨੂੰ ਬਹੁਤ ਹੀ ਇਸ ਗੱਲ ਦੀ ਪ੍ਰਸੰਨਤਾ ਹੁੰਦੀ ਹੈ ਜਦੋਂ ਸਟਾਫ ਸਾਡਾ ਖੁਸ਼ ਹੁੰਦਾ ਹੈ ਔਰ ਸਟਾਫ ਨੂੰ ਅਸੀਂ ਚਾਹੇ ਉਹਨਾਂ ਦੀ ਗ੍ਰੈਚੁਇਟੀ ਹੋਵੇ ਰਿਟਾਇਰਮੈਂਟ ਦੀ, ਤੁਰੰਤ ਦਿੰਦੇ ਆ, ਚਾਹੇ ਉਹਨਾਂ ਦੇ ਬੱਚਿਆਂ ਦੇ ਵਜ਼ੀਫੇ ਹੋਣ, ਚਾਹੇ ਉਹਨਾਂ ਦੀ ਹੋਰ ਜਿਹੜੇ ਵੀ ਭੱਤੇ ਆ, ਤੇ ਉਹ ਅਸੀਂ ਬੜੀ ਖੁਸ਼ੀ ਦੇ ਨਾਲ ਦਿੰਦੇ ਆ ਤਾਂ ਕਿ ਸਾਡਾ ਸਟਾਫ ਹਮੇਸ਼ਾ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਏ। ਦੇਖੋ, ਬੀਬੀ ਕੰਗਣਾ ਰਣੌਤ ਜਿਹੜੀ ਕਿ ਹਮੇਸ਼ਾ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਪਰ ਮੈਨੂੰ ਲੱਗਦਾ ਕਿ ਉਹਨੂੰ ਵਿਵਾਦਿਤ ਬਿਆਨ ਦੇਣ ਦੇ ਵਿੱਚ ਸ਼ਾਇਦ ਪ੍ਰਸੰਨਤਾ ਮਿਲਦੀ ਆ, ਇਸ ਕਰਕੇ ਉਹ ਦਿੰਦੀ ਆ। ਜਦੋਂ ਕਿਸਾਨੀ ਅੰਦੋਲਨ ਲੱਗਿਆ ਸੀ 2021 ਦੇ ਵਿੱਚ, ਉਹਨੇ ਸਟੇਟਮੈਂਟ ਦਿੱਤੀ ਸੀ, ਜਿਹੜੀਆਂ ਸਾਡੀਆਂ ਮਾਤਾਵਾਂ ਉੱਥੇ ਬਾਰਡਰਾਂ ਦੇ ਉੱਤੇ ਬੈਠੀਆਂ ਸਨ, ਸਤਿਕਾਰਯੋਗ ਸਾਡੀਆਂ ਭੈਣਾਂ ਮਾਤਾਵਾਂ ਜਿਹੜੀਆਂ ਕਿਸਾਨਾਂ ਦੇ ਨਾਲ ਸੇਵਾ ਨਿਭਾ ਰਹੀਆਂ ਸਨ, ਤੇ ਉਹਨਾਂ ਨੇ ਬੀਬੀ ਮਹਿੰਦਰ ਕੌਰ ਮਾਤਾ ਜੀ ਦੀ, ਸਤਿਕਾਰਯੋਗ ਮਾਤਾ ਜੀ ਦੀ ਫੋਟੋ ਜਿਹੜੀ ਆ ਵਾਇਰਲ ਕਰਕੇ ਤੇ ਕਿਹਾ ਸੀ ਕਿ 100-100 ਰੁਪਏ ਦੇ ਵਿੱਚ ਇਹ ਦਿਹਾੜੀ ਤੇ ਆਉਂਦੀਆਂ। ਤੇ ਸਾਡੇ ਸਤਿਕਾਰਯੋਗ ਮਾਤਾ ਜੀ ਨੇ ਉਹਦੇ ਖਿਲਾਫ ਡੈਫੇਮੇਸ਼ਨ ਦਾ ਕੇਸ ਪਾਇਆ ਸੀ, ਜੋ ਕਿ ਹਾਈ ਕੋਰਟ ਦੇ ਵਿੱਚ ਅੱਜ ਉਸ ਨੂੰ ਰੱਦ ਕਰਨ ਦੇ ਲਈ ਕੰਗਣਾ ਰਣੌਤ ਨੇ ਜਿਹੜੀ ਅਪੀਲ ਪਾਈ ਸੀ, ਉਹਦੇ ਵਿੱਚ ਸੁਣਵਾਈ ਹੋਈ ਔਰ ਹਾਈ ਕੋਰਟ ਨੇ, ਕਿਉਂਕਿ ਮਾਨਯੋਗ ਅਦਾਲਤ ਇਸ ਗੱਲ ਨੂੰ ਸਮਝਦੇ ਆ ਕਿ ਜਿਹੜੀਆਂ ਮਾਤਾਵਾਂ ਭੈਣਾਂ ਜਿਹੜੀਆਂ 100-100 ਏਕੜਾਂ ਦੀਆਂ ਮਾਲਕ ਸੀ, ਜਿਨ੍ਹਾਂ ਦੇ ਕਰੋੜਾਂ ਦੇ ਉਹਨਾਂ ਦਾ ਖੇਤੀਬਾੜੀ ਦਾ ਕੰਮ ਸੀ ਔਰ ਉਹ ਵੀ ਉੱਥੇ ਬਾਰਡਰਾਂ ਤੇ ਬੈਠੀਆਂ ਸਨ, ਤੇ ਉਹਨਾਂ ਦੇ ਬਾਰੇ ਇਹੋ ਜਿਹੀ ਪੋਸਟ ਪਾਉਣੀ ਔਰ ਸਾਡੀ ਸਤਿਕਾਰਯੋਗ ਮਾਤਾਵਾਂ ਜਿਹੜਾ ਆਪਣਾ ਘਰ ਘਾਟ ਛੱਡ ਕੇ ਉੱਥੇ ਇੰਨਾ ਲੰਬਾ ਸਮਾਂ ਤੱਕ ਬੈਠੇ ਰਹੀ ਹੈ, ਬਲਕਿ ਇਸ ਦੇ ਕਿ ਉਹਨਾਂ ਦੀ ਤਾਰੀਫ ਕਰਨ ਦੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ ਉਹਨਾਂ ਨੂੰ ਡੀਫੇਮ ਕੀਤਾ ਗਿਆ। ਸੋ ਅੱਜ ਮੈਂ ਸਮਝਦਾ ਕਿ ਮਾਨਯੋਗ ਹਾਈ ਕੋਰਟ ਨੇ ਬਿਲਕੁਲ ਸਹੀ ਫੈਸਲਾ ਦਿੱਤਾ ਹੈ। ਅਜੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੇ, ਕੰਗਣਾ ਜੀ ਨੇ ਜੋ ਬਿਆਨ ਦਿੱਤਾ ਸੀ ਹਿਮਾਚਲ ਦੇ ਬਾਰੇ, ਪੰਜਾਬ ਦੇ ਬਾਰੇ, ਕਿ ਪੰਜਾਬ ਦੇ ਬਹੁਤ ਸਾਰੇ ਪਿੰਡ ਜਿਹੜੇ ਆ ਉੱਥੇ ਕੇਵਲ ਵਿਧਵਾਵਾਂ ਹੈ, ਔਰ ਜਿਹੜੇ ਨਸ਼ਿਆਂ ਦੇ ਬਾਰੇ ਕੀਤੀ ਸੀ ਕਿ ਪੰਜਾਬ ਨਸ਼ਿਆਂ ਨੇ ਖਰਾਬ ਕਰਤਾ, ਹੁਣ ਪੰਜਾਬ ਵਾਲਿਆਂ ਨੇ ਨਸ਼ੇ ਹਿਮਾਚਲ 'ਚ ਭੇਜ ਦਿੱਤੇ ਆ। ਇਹ ਇਸ ਤਰ੍ਹਾਂ ਦੇ ਵਿਵਾਦ ਜਿਹੜੇ ਵਿਵਾਦਕ ਬਿਆਨ ਹੈ, ਉਹ ਇਹ ਦਿੰਦੇ ਰਹਿੰਦੇ ਆ। ਸੋ ਮੈਂ ਕੰਗਣਾ ਜੀ ਤੁਹਾਨੂੰ ਬੇਨਤੀ ਕਰਾਂਗਾ ਕਿ ਇਹ ਵਿਵਾਦਾਂ ਦੇ ਨਾਲ ਕੁਝ ਨਹੀਂ ਬਣਨਾ। ਇਹ ਵਿਵਾਦ ਛੱਡ ਕੇ ਤੁਸੀਂ ਹੁਣ ਇੱਕ ਸਿਰਫ ਐਕਟਰਸ ਨਹੀਂ ਹੋ, ਤੁਸੀਂ ਇਸ ਵੇਲੇ ਮੈਂਬਰ ਪਾਰਲੀਮੈਂਟ ਹੋ, ਲੱਖਾਂ ਲੋਕਾਂ ਨੂੰ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਔਰ ਤੁਹਾਡਾ ਫਰਜ਼ ਬਣਦਾ ਹੈ ਕਿ ਜਿਹੜਾ ਵੀ ਤੁਹਾਡੇ ਮੂੰਹ ਦੇ ਵਿੱਚੋਂ ਸ਼ਬਦ ਨਿਕਲੇ, ਉਹ ਇੱਕ ਕਿਸੇ ਨੂੰ ਹਰਟ ਨਾ ਕਰੇ ਜਾਂ ਕਿਸੇ ਇੱਕ ਫਿਰਕੇ ਨੂੰ ਜਾਂ ਕਿਸੇ ਇੱਕ ਕਮਿਊਨਿਟੀ ਨੂੰ ਹਰਟ ਨਾ ਕਰੇ। ਇਸ ਤਰ੍ਹਾਂ ਦੇ ਬਿਆਨ ਨਾ ਦਿਆ ਕਰੋ, ਇਸ ਤੋਂ ਗੁਰੇਜ਼ ਕਰੋ, ਕਿਉਂਕਿ ਇਹ ਚੰਗਾ ਨਹੀਂ ਲੱਗਦਾ। ਸਮਾਜ ਦੇ ਵਿੱਚ ਵਿਚਰਦਿਆਂ ਤੁਸੀਂ ਇੱਕ ਰੋਲ ਮਾਡਲ ਵੀ ਬਣ ਸਕਦੇ ਹੋ ਔਰ ਤਾਂ ਹੀ ਬਣੋਗੇ ਜੇ ਤੁਸੀਂ ਚੰਗੇ ਬੋਲ ਬੋਲੋਗੇ। ਪਰ ਹਾਈ ਕੋਰਟ ਨੇ ਜੋ ਅੱਜ ਫੈਸਲਾ ਦਿੱਤਾ ਹੈ, ਮੈਂ ਉਹਦੀ ਸ਼ਲਾਘਾ ਕਰਦਾ।